ਕਹਿ ਦਈਏ baba sahib ਨੂੰ ਢਾਲ ਬਣਾਉਣ ਦੀ ਕੱਲ ਰਿੰਕੂ ਜੀ ਨੇ ਕੋਸ਼ਿਸ਼ ਕੀਤੀ ਜਾਂ ਇੱਕ ਮੁੱਦੇ ਨੂੰ ਡਿਵਰਟ ਕਰਨ ਦੀ ਕੋਸ਼ਿਸ਼ ਕੀਤੀ। ਅਜਿਹਾ ਬਿਆਨ ਇੱਕ ਲੀਡਰ ਵਾਸਤੇ ਮੈਨੂੰ ਨਹੀਂ ਲੱਗਦਾ ਕਿ ਸ਼ੋਭਾ ਦਿੰਦਾਗਾ। ਜਦੋਂ ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ ਦੇ ਵਿੱਚ ਸੀਗੇ, ਉਦੋਂ ਇਹੀ ਕਿਸਾਨਾਂ ਦੇ ਹੱਕ ਦੇ ਵਿੱਚ ਖੜਦੇ ਸੀ ਕਿ ਬੀਜੇਪੀ ਧੱਕਾ ਕਰ ਰਹੀ ਹੈ। ਅੱਜ ਬੀਜੇਪੀ ਦੇ ਵਿੱਚ ਜਾ ਕੇ ਬਹਿ ਗਏ, ਅੱਜ ਇਹਨਾਂ ਨੂੰ ਉਹੀ ਕਿਸਾਨ ਕੋਈ ਹੋਰ ਲੱਗਣ ਲੱਗ ਗਏ, ਅੱਜ ਇਹਨਾਂ ਨੂੰ ਉਹ ਕਿਸਾਨ ਹੀ ਨਹੀਂ ਲੱਗਦੇਗੇ।
ਤੁਸੀਂ ਦੱਸੋ ਨਾ ਤੁਸੀਂ ਕੀ ਹੋ? ਤੁਸੀਂ ਕਿਸਾਨਾਂ ਨੂੰ ਤਾਂ ਕਹਿਤਾ, ਜਾਂ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਉੱਥੇ ਉਹਨਾਂ ਨੂੰ ਤਾਂ ਕਹਿਤਾ ਵੀ ਇਹ ਗੁੰਡੇ ਨੇ, ਤੁਸੀਂ ਕੀ ਹੋ?
ਹੂੰ ਤੁਸੀਂ ਆਪ ਦਾ ਦਿਖਾ ਰਹੇ ਹੋ, ਇਕੱਲਾ ਆਪਦਾ ਉਹ ਕਰ ਰਹੇ ਹੋ, ਜਾਂ ਤਾਂ ਫਿਰ ਤੁਸੀਂ ਕਿਸਾਨਾਂ ਦਿਖਾਓ ਨਾ ਕਿੱਥੇ ਉਹਨਾਂ ਨੇ baba sahib ਬਾਰੇ ਗਲਤ ਬੋਲਿਆ, ਕਿੱਥੇ ਉਹਨਾਂ ਨੇ ਦਲਿਤ ਭਾਈਚਾਰੇ ਨੂੰ ਗਲਤ ਬੋਲਿਆਗਾ।
ਹਾਂ, ਕਿੱਥੇ ਗਿਆ
ਜਗਪ੍ਰੀਤ ਜੀ, ਲਗਾਤਾਰ ਭਾਜਪਾ ਦਾ ਵਿਰੋਧ ਹੋ ਰਿਹਾ, ਪਰ ਮੈਨੂੰ ਲੱਗਦਾ ਹੁਣ ਜਿਹੜੇ ਭਾਜਪਾ ਲੀਡਰ ਨੇ ਉਹ ਵਿਰੋਧ ਤੋਂ ਅੱਕ ਗਏ ਜਾਂ ਇੰਨਾ ਕੁ ਜ਼ਿਆਦਾ ਉਹਨਾਂ ਦੇ ਵਿੱਚ ਗੁੱਸਾ ਆ ਰਿਹਾ ਹੈਗਾ ਕਿ ਬਿਆਨ ਪਤਾ ਨਹੀਂ ਉਹ ਕੀ ਕੁਝ ਦੇ ਜਾਂਦੇ ਨੇ। ਕੱਲ ਸੁਸ਼ੀਲ ਰਿੰਕੂ ਕਿਸਾਨਾਂ ਨੂੰ ਕਹਿ ਰਹੇ ਸੀ ਗੁੰਡੇ ਨੇ ਇਹ, ਇਹ ਤਾਂ ਦਲਿਤ ਸਮਾਜ ਦਾ ਵਿਰੋਧ ਕਰ ਰਹੇ ਨੇ। ਜਿਸ ਤਰੀਕੇ ਦਾ ਉਹਨਾਂ ਨੇ ਬਿਆਨ ਦਿੱਤਾ, ਮੈਨੂੰ ਲੱਗਦਾ ਕਿ ਅਜਿਹਾ ਬਿਆਨ ਲੀਡਰ ਨੂੰ ਨਹੀਂ ਦੇਣਾ ਚਾਹੀਦਾ ਸੀ।
ਰਾਜਦੀਪ? ਦੋ ਤਰ੍ਹਾਂ ਦਾ ਗੁੱਸਾ ਉਦੋਂ ਕਿੱਥੇ ਸੀ ਜਦੋਂ ਕਿਸਾਨ ਉੱਥੇ ਬਾਰਡਰ ਤੇ ਬੈਠੇ ਸੀ, ਕਿਸਾਨ ਆਪਦੀਆਂ ਮੰਗਾਂ ਲੈ ਕੇ ਤੁਹਾਡੀ ਸਰਕਾਰ ਕੋਲ ਜਾ ਰਹੇ ਸੀ ਤੇ ਤੁਸੀਂ ਉਹਨਾਂ ਨੂੰ ਦਿੱਲੀ ਤੱਕ ਨਹੀਂ ਜਾਣ ਦਿੱਤਾ। ਉੱਥੇ ਗੋਲੀਆਂ ਚੱਲੀਆਂ, ਕਿਸ ਕਿੰਨੇ ਕਿਸਾਨ ਜ਼ਖਮੀ ਹੋਏ। ਇਹ ਗੁੱਸਾ ਉਦੋਂ ਕਿੱਥੇ ਸੀ? ਅੱਜ ਤੁਹਾਨੂੰ ਇਹ ਗੁੱਸਾ ਆ ਰਿਹਾ ਹੈ ਕਿ ਕਿਸਾਨਾਂ ਨੇ ਸਾਡਾ ਵਿਰੋਧ ਕਰਤਾ। ਇਹ ਤੁਹਾਨੂੰ ਪਹਿਲਾਂ ਹੀ ਪਤਾ ਸੀ ਨਾ ਇਹ ਚੀਜ਼, ਜਾਂ ਤਾਂ ਹੋਵੇ ਤੁਹਾਨੂੰ ਪਹਿਲਾਂ ਨਾ ਪਤਾ ਹੋਵੇ ਇਹ ਚੀਜ਼ ਵੀ ਕਿਸਾਨ ਨੇ ਕਿਸਾਨਾਂ ਨੇ ਤੁਹਾਨੂੰ ਇਹ ਇਹ ਚੀਜ਼ ਕਿਸਾਨਾਂ ਨੇ ਤੁਹਾਡਾ ਵਿਰੋਧ ਕਰਨਾ ਹੀ ਕਰਨਾ ਹੈ। ਅੱਜ ਤੁਸੀਂ ਇਹ ਬਿਆਨ ਦੇ ਰਹੇ ਹੋ। ਬਹੁਤ ਸਾਰੇ ਹੈ ਦੁਸ਼ਯੰਤ, ਹਰਿਆਣੇ 'ਚ ਕਿੰਨੇ ਨੇ, ਉਹਨਾਂ ਨੇ ਤਾਂ ਬੀਜੇਪੀ ਦਾ ਸਾਥ ਦਿੱਤਾ ਸੀ, ਉਹਨਾਂ ਨੂੰ ਨਹੀਂ ਵੜਨ ਦਿੰਦੇ ਪਏ ਪਿੰਡਾਂ 'ਚ।
ਹੂੰ
ਨਾਲੇ ਇਹ ਬਿਆਨ ਦੇਣਾ ਕਿ ਤੁਹਾਡੇ ਕੋਲ ਜੇ ਹੋ ਜੋ ਹੋਵੇ ਉਹ ਕਰ ਲਿਓ, ਇਹ ਤਾਂ ਫਿਰ ਕਿਹੜੇ ਲੀਡਰ ਨੇ ਬਿਆਨ ਦਿੱਤੇ?
ਹੂੰ
ਇਹ ਤੁਸੀਂ ਜਗ੍ਹਾ ਜਗ੍ਹਾ ਦੇਖ ਦੇਖ ਮਤਲਬ ਆਪਾਂ ਦੇਖਦੇ ਹੀ ਹਾਂ ਲੀਡਰ ਕਿਸ ਤਰੀਕੇ ਨਾਲ ਬੋਲਦੇ ਨੇ।
ਹੂੰ ਅੱਛਾ, ਇੱਕ ਇਹ ਬੜਾ ਬਿਆਨ ਹੁਣ ਪ੍ਰਚਲਿਤ ਹੋ ਰਿਹਾ, ਬੀਜੇਪੀ ਲੀਡਰ, ਹਰ ਲੀਡਰ ਇਹੀ ਬਿਆਨ ਦਿੰਦਾ ਕਿ ਜੀ ਵਿਰੋਧ ਕਰਨ ਵਾਲੇ ਕਿਸਾਨ ਨਹੀਂ ਹੈਗੇ, ਨਾ ਹੀ ਵਿਰੋਧ ਕਰਨ ਵਾਲੇ ਸਿੱਖ ਆ। ਫਿਰ ਮੈਨੂੰ ਸਮਝ ਨਹੀਂ ਆਉਂਦੀ, ਜੇ ਉਹ ਵਿਰੋਧ ਕਰਨ ਵਾਲੇ ਕਿਸਾਨ ਨਹੀਂ, ਵਿਰੋਧ ਕਰਨ ਵਾਲੇ ਉਹ ਸਿੱਖ ਨਹੀਂ, ਫਿਰ ਉਹ ਹੈ ਕੌਣ ਉਹ?
ਉਹ ਇਹਨਾਂ ਦੇ ਉਹਦੇ 'ਚ ਤਾਂ ਇਹ ਉਹ ਆਪਾਂ ਕਹਿ ਦਿੰਦੇ ਨਾ ਗੁੰਡੇ, ਜਿਵੇਂ ਨੈਸ਼ਨਲ ਮੀਡੀਆ ਪ੍ਰੈਜ਼ੈਂਟ ਕਰ ਦਿੰਦਾ ਵੀ ਇਹ ਅੱਤਵਾਦੀ ਨੇ, ਹਨਾ, ਉਹ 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 ਨੇ ਜਿਹੜਾ ਮੰਗ ਲੈ ਕੇ ਉੱਥੇ ਚੱਲਿਆ ਉਹ ਤਾਂ ਦੇਖੋ ਨਾ, ਉਹਨੂੰ ਸਮਝਾਓ।
ਹੂੰ ਹੂੰ ਹੂੰ
ਜਦੋਂ ਬੀਜੇਪੀ ਤੁਹਾਡੀ ਸਰਕਾਰ ਨੇ ਵਾਅਦੇ ਕੀਤੇ ਵੀ ਅਸੀਂ ਇਹ ਤਿੰਨ ਕਾਨੂੰਨ ਦੇਵਾਂਗੇ ਤੁਹਾਨੂੰ, ਹੱਕ ਸੱਚ ਦੇਵਾਂਗੇ ਤੁਹਾਨੂੰ, ਕਿਉਂ ਨਹੀਂ ਦਿੱਤੇ ਗਏ? ਉੱਥੋਂ ਵਾਪਸ ਇਹਨਾਂ ਨੇ ਇਹ ਕਹਿ ਕੇ ਮੋੜਿਆ ਸੀ ਵੀ ਤੁਹਾਡੇ ਕਾਨੂੰਨ ਅਸੀਂ ਰੱਖ ਲਏ ਨੇ, ਵੀ ਤੁਹਾਨੂੰ ਦੇ ਦਿੱਤੇ ਨੇ ਕਸੂਨ ਕਾਨੂੰਨ ਅਸੀਂ ਪਾਰਲੀਮੈਂਟ 'ਚ ਪਾਸ ਕਰਕੇ ਤੇ ਤੁਹਾਨੂੰ ਅਲਾਉ ਕਰ ਦਾਂਗੇ।
ਹੂੰ
ਉਹ ਕਿੱਥੇ ਗਏ?
ਅੱਜ ਸਾਰੇ ਬੀਜੇਪੀ ਲੀਡਰਸ਼ਿਪ ਉਦੋਂ ਕਿੱਥੇ ਸੀ? ਕਿੱਥੇ ਸੀ ਜਾਖੜ ਸਾਹਿਬ?
ਹੂੰ।
ਤੁਹਾਡੇ ਹੀ ਪ੍ਰਧਾਨ ਸੀਗੇ ਉਹ। ਉਦੋਂ ਜਾ ਕੇ ਉਹਨਾਂ ਨੂੰ ਕਹਿੰਦੇ ਵੀ ਨਹੀਂ ਜੀ, ਪੀਸਫੁਲੀ ਆ ਰਹੇ ਨੇ, ਇਹਨਾਂ ਨੂੰ ਆਉਣ ਦਿੱਤਾ ਜਾਵੇ।
ਅੱਛਾ, ਇੱਕ ਚੀਜ਼ ਹੋਰ ਆਪਾਂ ਨੋਟ ਕਰੀਏ, ਜਦੋਂ ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ ਦੇ ਵਿੱਚ ਸੀਗੇ ਉਦੋਂ ਇਹੀ ਕਿਸਾਨਾਂ ਦੇ ਹੱਕ ਦੇ ਵਿੱਚ ਖੜਦੇ ਸੀ ਕਿ ਬੀਜੇਪੀ ਧੱਕਾ ਕਰ ਰਹੀ ਹੈ, ਇਹਨਾਂ ਦੀਆਂ ਸਟੇਟਮੈਂਟਾਂ ਹੁੰਦੀਆਂ ਸੀ। ਜਾਂ ਜਾਖੜ ਸਾਹਿਬ ਦੀ ਗੱਲ ਕਰੀਏ, ਜਦੋਂ ਕਾਂਗਰਸ ਦੇ ਵਿੱਚ ਹੁੰਦੇ ਸੀਗੇ ਤਾਂ ਉਹਨਾਂ ਦੇ ਵੀ ਬਿਆਨ ਅਜਿਹੇ ਹੁੰਦੇ ਸੀਗੇ। ਅੱਜ ਬੀਜੇਪੀ ਦੇ ਵਿੱਚ ਜਾ ਕੇ ਬਹਿ ਗਏ, ਅੱਜ ਇਹਨਾਂ ਨੂੰ ਉਹੀ ਕਿਸਾਨ ਕੋਈ ਹੋਰ ਲੱਗਣ ਲੱਗ ਗਏ, ਅੱਜ ਇਹਨਾਂ ਨੂੰ ਉਹ ਕਿਸਾਨ ਹੀ ਨਹੀਂ ਲੱਗਦੇਗੇ।
ਜਿਹੜੀ ਲੀਡਰਸ਼ਿਪ ਚੇਂਜ ਹੋ ਗਈ, ਨਾਲੇ ਤੁਸੀਂ ਦੇਖੋ ਕਹਿ ਕੌਣ ਰਹੇ, ਲਾਇਬਿਲਟੀ ਕੀ ਹੈ ਪਰਸਨ ਦੀ। ਕਿਸਾਨ ਤਾਂ ਸਾਰੇ ਸਾਰੇ ਲੋਕ ਤਾਂ ਤੁਹਾਨੂੰ ਵੀ ਕਹਿੰਦੇ ਨੇ ਤੁਸੀਂ ਤਿੰਨ ਤਿੰਨ ਪਾਰਟੀਆਂ ਬਦਲੇ ਆਏ। ਪਹਿਲਾਂ ਤੁਸੀਂ ਕਾਂਗਰਸ ਸੀ, ਫਿਰ ਤੁਸੀਂ ਆਮ ਆਦਮੀ ਪਾਰਟੀ ਚ ਆ ਗਏ, ਹੁਣ ਤੁਸੀਂ ਬੀਜੇਪੀ ਸ਼ਾਮਲ ਹੋ ਗਏ। ਤੁਸੀਂ ਦੱਸੋ ਨਾ ਤੁਸੀਂ ਕੀ ਹੋ? ਤੁਸੀਂ ਕਿਸਾਨਾਂ ਨੂੰ ਤਾਂ ਕਹਿਤਾ, ਜਾਂ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਉੱਥੇ ਉਹਨਾਂ ਨੂੰ ਤਾਂ ਕਹਿਤਾ ਵੀ ਇਹ ਗੁੰਡੇ ਨੇ।
ਹੂੰ
ਤੁਸੀਂ ਕੀ ਹੋ? ਤੁਸੀਂ ਇਹ ਉਹ ਕਰਦੇ ਹੋ, ਸਪਸ਼ਟ ਕਰਦੇ ਹੋ ਪਬਲਿਕ ਨੂੰ। ਹੁਣ ਲੋਕ ਸਿਆਣੇ ਹੋ ਚੁੱਕੇ ਨੇ। ਜਿੱਥੇ ਜਿੱਥੇ ਪਹਿਲਾਂ ਲੀਡਰ ਲੀਡਰਾਂ ਨੂੰ ਇਹ ਚੀਜ਼ ਸੋਚਣੀ ਵੀ ਪੈਣੀ ਹੈ ਬੋਲਣ ਲੱਗਿਆ ਤੇ ਵੀ ਕਿ ਅਸੀਂ ਬੋਲ ਕੀ ਰਹੇ ਹਾਂ।
ਹੂੰ ਪਰ ਕੱਲ੍ਹ ਦਾ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਇੱਕ ਵੱਡਾ ਵਿਵਾਦ ਖੜਾ ਕਰ ਸਕਦਾ ਸੀ, ਕਿਉਂਕਿ ਉਹਨਾਂ ਨੇ ਜੋ ਗੱਲ ਕਹੀ ਕਿ ਇਹ ਜਿਹੜੇ ਆਏ ਨੇ ਵਿਰੋਧ ਕਰਨ, ਇਹ ਮੇਰਾ ਵਿਰੋਧ ਨਹੀਂ, ਇਹ baba sahib ਦਾ ਵਿਰੋਧ ਕਰਨ ਆਏ ਨੇ, ਇਹ ਦਲਿਤ ਭਾਈਚਾਰੇ ਦਾ ਵਿਰੋਧ ਕਰਨ ਆਏ ਨੇ, ਇਹ ਮੈਨੂੰ ਰੋਕਣਾ ਚਾਹੁੰਦੇ ਨੇ। ਇੱਕ ਉਹਨਾਂ ਨੇ ਧਰਮ ਤੇ ਇੱਕ ਜਾਤ ਦਾ ਮੁੱਦੇ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਚਲੋ ਪਰਮਾਤਮਾ ਦੀ ਕਿਰਪਾ ਰਹੀ, ਉਹ ਨਹੀਂ ਉਹ ਹੋਇਆ, ਪਰ ਇਸ ਤਰੀਕੇ ਦਾ ਬਿਆਨ ਦੇਣਾ ਇੱਕ ਦੋ ਗਰੁੱਪਾਂ ਦੇ ਵਿਚਾਲੇ, ਦੋ ਧੜਿਆਂ ਦੇ ਵਿਚਾਲੇ ਜਿਹੜਾ ਇੱਕ ਵਿਵਾਦ ਖੜਾ ਕਰਨ ਵਾਲੀ ਗੱਲ ਸੀਗੀ, ਹਾਲੇ ਤੱਕ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਾਰਵਾਈ ਨਹੀਂ ਕੋਈ ਕੀਤੀ ਗਈ।
ਰਾਜਦੀਪ, ਇਹ ਤਾਂ ਬੜੀ ਦੇਰ ਦਾ ਚੱਲ ਰਿਹਾ। ਬੜੀਆਂ ਸਪੀਚਾਂ 'ਚ ਆਪਾਂ ਹਿੰਦੂ ਮੁਸਲਮਾਨ ਸੁਣ ਰਹੇ ਹਾਂ, ਬੜੀਆਂ ਸਪੀਚਾਂ 'ਚ ਆਪਾਂ ਅਮੀਰ ਗਰੀਬ ਸੁਣ ਰਹੇ ਹਾਂ, ਬੜੀਆਂ ਸਪੀਚਾਂ ਕੱਲ੍ਹ ਵਾਲੀ ਦੇਖ ਲਓ, ਦਲਿਤ ਭਾਈਚਾਰਾ। ਇਨਸਾਨ ਇਨਸਾਨ ਆ ਯਾਰ, ਇਨਸਾਨ ਨੂੰ ਇਨਸਾਨ ਦੇ ਤਰੀਕੇ ਨਾਲ ਦੇਖੋ।
ਹੂੰ
ਤੁਸੀਂ ਕਿੰਨੀ ਕੁ ਦੇਰ ਇਹ ਚੀਜ਼ ਇਹ ਇਹ ਢੋਂਗ ਲੈ ਕੇ ਚੱਲੋਗੇ? ਇਹ ਚੀਜ਼ਾਂ ਪੁਰਾਣੀਆਂ ਹੋ ਗਈਆਂ। ਹੁਣ ਅੱਜ ਕੱਲ੍ਹ ਲੋਕ ਮੁੱਦਿਆਂ ਦੀ ਉਹਦੇ ਤੇ ਆ ਗਏ ਨੇ, ਸਿਆਸਤ ਤੇ ਆ ਗਏ ਨੇ। ਜਿਹੜਾ ਕੰਮ ਕਰਕੇ ਦੇਊਗਾ ਉਹ ਟਿਕੂਗਾ। ਗੱਲਾਂ ਵਾਲੀ ਰਾਜਨੀਤੀ ਚਲੀ ਗਈ ਆ।
ਹੂੰ
ਲੋਕ ਬਹੁਤ ਸਿਆਣੇ ਹੋ ਗਏ ਨੇ, ਲੋਕਾਂ ਨੂੰ ਆਪਦੇ ਹੱਕ ਲੈਣੇ ਆ ਗਏ ਨੇ। ਹੁਣ ਬੀਜੇਪੀ ਲੀਡਰਸ਼ਿਪ ਉਤਰੇ ਨਾ, ਕੈਂਪੇਨ ਕਰੇ ਆਪਦੀ, ਕਿਉਂ ਨਹੀਂ ਕਰ ਰਹੀ? ਜਦੋਂ ਤੁਸੀਂ ਆਪਦੇ ਲੋਕਾਂ ਨਾਲ ਹੀ ਨਹੀਂ ਖੜਨੇ ਤਾਂ ਲੋਕਾਂ ਕੋਲੋਂ ਵੋਟ ਕਿਸ ਗੱਲ ਦੀ ਮੰਗ ਰਹੇ ਹੋ ਤੁਸੀਂ? ਅੱਜ ਉਹ ਅੱਜ ਉਹ ਇਹ ਗੱਲ ਕਹਿ ਰਹੇ ਨੇ ਵੀ ਇਹ ਗੁੰਡੇ ਨੇ, ਕੱਲ ਨੂੰ ਤਾਂ ਤੁਸੀਂ ਕਹਿ ਦੋਗੇ ਵੀ ਮੈਂ ਤਾਂ ਹੈ ਹੀ ਨਹੀਂ ਜੀ, ਮੈਂ ਮੈਂ ਤਾਂ ਜਿੱਤ ਗਿਆ ਇਲੈਕਸ਼ਨ, ਲੋਕਾਂ ਨੇ ਤੁਹਾਨੂੰ ਜਿਤਾਤਾ ਤੇ ਮੈਂ ਮੈਂ ਲੋਕਾਂ ਨੂੰ ਜਾਣਦਾ ਨਹੀਂ, ਲੋਕ ਹੈ ਕੌਣ।
ਹੂੰ
ਸਾਰਿਆਂ ਨੂੰ ਗੁੰਡੇ ਕਹਿ ਦੋਗੇ ਤੁਸੀਂ।
ਤਾਂ ਪਹਿਲਾਂ ਆਪਦਾ ਆਪ ਪਛਾਣੋ, ਤੁਸੀਂ ਕੀ ਹੋ? ਤੁਸੀਂ ਤਿੰਨ ਤਿੰਨ ਪਾਰਟੀਆਂ ਬਦਲ ਕੇ ਆ ਰਹੇ ਹੋ, ਤੁਹਾਡਾ ਪਿਛੋਕੜ ਕੀ ਹੈ? ਤੁਹਾਨੂੰ ਲੋਕਾਂ ਨੇ ਐਡੇ ਚਾਵਾਂ ਨਾਲ ਜਿਤਾਇਆ ਸੀਗਾ, ਤੁਹਾਨੂੰ ਲੋਕਾਂ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਜਤਾਇਆ ਸੀਗਾ, ਉਹ ਕਿੱਥੇ ਹੈ?
ਨਾਲੇ ਜਿਹੜੇ ਤੁਸੀਂ ਹੂੰ ਨਾਲੇ ਮੈਨੂੰ ਇਹ ਲੱਗਦਾ ਵੀ ਜਿਹੜੇ ਤੁਸੀਂ baba sahib ਦੀ ਗੱਲ ਕਰਦੇ ਹੋ, ਜਿਹੜੇ ਤੁਸੀਂ ਕਹਿੰਦੇ ਹੋ ਕਿ ਇਹ ਵਿਰੋਧ ਕਰਨ ਆਇਆ, ਤੇ ਉਹ ਇਹ ਲੋਕ ਉਸੇ baba sahib ਦੇ ਬਣਾਏ ਹੋਏ ਸੰਵਿਧਾਨ ਦਾ ਹੱਕ ਮੰਗਣ ਆਏ ਨੇ।
ਬਿਲਕੁਲ। ਤੁਸੀਂ ਜਦੋਂ
ਤੁਸੀਂ ਕਿਹੜੇ baba sahib ਦੀ ਗੱਲ ਕਰਦੇ ਹੋ? baba sahib ਦੀ ਇੱਜ਼ਤ ਤਾਂ ਇਹਨਾਂ ਲੋਕਾਂ ਨੂੰ ਪਤਾ ਨਾ ਕੀ ਆ।
ਬਿਲਕੁਲ ਜਦੋਂ ਤੁਸੀਂ ਇਹ ਜੇ ਵਾਅਦੇ ਕਰਦੇ ਹੋ ਉੱਥੇ ਪਾਰਲੀਮੈਂਟ 'ਚ ਬਹਿ ਕੇ ਵੀ ਇਹ ਕਾਨੂੰਨ ਦਿੱਤੇ ਜਾਣਗੇ, ਤਾਂ ਕਿਉਂ ਨਹੀਂ ਦਿੱਤੇ ਗਏ?
ਹੂੰ
ਹਰ ਇੱਕ ਘਰ 'ਚ ਤੰਗੀ ਹੈ, ਲੋਕ ਨੌਕਰੀਆਂ ਭਾਲ ਰਹੇ ਨੇ, ਲੋਕ ਆਪਦੇ ਕੰਮ ਧੰਦੇ ਦੇਖ ਰਹੇ ਨੇ। ਮੈਨੂੰ ਦੱਸੋ ਤਾਂ ਸਹੀ ਨਾ, ਕਿੱਥੇ ਜਾਣ ਲੋਕ? ਤੁਹਾਨੂੰ ਨਾ ਘੇਰਨ, ਹੋਰ ਕਿਹਨੂੰ ਘੇਰਨ? ਤਾਂ ਇਹ ਸਭ ਇਹ ਜਿਹੜਾ ਬਿਆਨ ਵੀ ਦਿੱਤਾ ਉਹਨਾਂ ਨੇ, ਇਹ ਵੀ ਕਿਸੇ ਉਹਦਾ ਹੱਕ 'ਚ ਨਹੀਂ ਆ ਮੈਂ ਕਿ ਇਹ ਸਹੀ ਬਿਆਨ ਹੈ। ਲੀਡਰ ਤਾਂ ਹੁੰਦੇ ਹੀ ਇੱਦਾਂ ਦੇ ਨੇ ਵੀ ਯਾਰ ਨਹੀਂ ਕੋਈ ਗੱਲ ਨਹੀਂ, ਤੁਸੀਂ ਆਪਦਾ ਰੋਸ ਹੈ ਤੁਸੀਂ ਜ਼ਾਹਿਰ ਕਰੋ, ਕੋਈ ਨਹੀਂ,
ਹੂੰ ਉਹ ਕਹਿੰਦੇ ਮੈਨੂੰ ਮੱਥਾ ਟੇਕਣ ਤੋਂ ਰੋਕ ਰਹੇ ਆ, ਮੈਂ ਮੱਥਾ ਟੇਕਣ ਆਇਆ ਸੀ, ਮੈਂ ਸ਼ਰਧਾਂਜਲੀ, ਉਹਨਾਂ ਨੇ ਬਾਂਹ ਥੋੜੀ ਫੜੀ ਸੀਗੀ।
ਤੁਹਾਨੂੰ ਕਿਹਨੇ ਰੋਕ ਸਕਦਾ? ਐਨੀ ਇੰਨੀਆਂ ਸਿਕਿਉਰਿਟੀਆਂ ਤੁਹਾਡੇ ਕੋਲ, ਉਹ ਤਾਂ ਬਾਹਰ ਖੜੇ ਵਿਰੋਧ ਕਰ ਰਹੇ ਨੇ ਤੁਹਾਡਾ।
ਨਾਲੇ ਉਹਨਾਂ ਨੂੰ ਤਾਂ ਪਹਿਲਾਂ ਹੀ ਫੋਰਸ ਕਿੰਨੀ ਦੂਰ ਰੋਕ ਦਿੰਦੀ ਆ, ਉਹ ਤਾਂ ਨੇੜੇ ਤਾਂ ਲੱਗਣ ਹੀ ਨਹੀਂ ਦਿੰਦੀ।
ਜੀ
ਆਪਾਂ ਹੰਸਰਾਜ ਹੰਸ ਦਾ ਦੇਖੀਏ, ਉਹ ਵੀ ਜਾਂਦੇ ਨੇ, ਉਹਨਾਂ ਦਾ ਵੀ ਵਿਰੋਧ ਹੋ ਰਿਹਾ ਹੈਗਾ, ਉਹ ਵੀ ਮੁੜ ਰਹੇ ਨੇ, ਪਰ ਕਦੇ ਉਹਨਾਂ ਦੇ ਮੂੰਹ ਅਜਿਹਾ ਬਿਆਨ ਤਾਂ ਨਹੀਂ ਨਾ ਸੁਣਿਆ ਕਿ ਜੋ ਬਿਆਨ ਕੱਲ੍ਹ ਸੁਸ਼ੀਲ ਰਿੰਕੂ ਜੀ ਦੇ ਗਏ।
ਬਿਲਕੁਲ
ਹਾਂ, ਜ਼ਰੂਰ ਉਹ ਇਹ ਗੱਲ ਕਹਿੰਦੇ ਨੇ, ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਇਹ ਕਿਸਾਨ ਨਹੀਂ ਹੈਗੇ ਜੀ, ਇਹ ਤਾਂ ਕੋਈ ਹੋਰ ਨੇਗੇ, ਇਸ ਤਰੀਕੇ ਦਾ ਬਿਆਨ ਦਿੰਦੇ ਨੇ। ਪਰ ਜੋ ਇਹਨਾਂ ਨੇ ਇੱਕ ਕਹਿ ਦਈਏ baba sahib ਨੂੰ ਢਾਲ ਬਣਾਉਣ ਦੀ ਕੱਲ੍ਹ ਰਿੰਕੂ ਜੀ ਨੇ ਕੋਸ਼ਿਸ਼ ਕੀਤੀ ਜਾਂ ਇੱਕ ਮੁੱਦੇ ਨੂੰ ਡਿਵਰਟ ਕਰਨ ਦੀ ਕੋਸ਼ਿਸ਼ ਕੀਤੀ, ਅਜਿਹਾ ਬਿਆਨ ਇੱਕ ਲੀਡਰ ਵਾਸਤੇ ਮੈਨੂੰ ਨਹੀਂ ਲੱਗਦਾ ਕਿ ਸ਼ੋਭਾ ਦਿੰਦਾ ਗਾ। ਤੇ ਇਹਦੇ ਉੱਤੇ ਜ਼ਰੂਰ ਵੀ ਜਿਹੜੇ ਇਲੈਕਸ਼ਨ ਕਮਿਸ਼ਨ ਨੇ ਸਾਡੇ, ਉਹਨਾਂ ਨੂੰ ਵੀ ਇਹਦੇ ਉੱਤੇ ਕੋਈ ਨਾ ਕੋਈ ਨੋਟਿਸ ਲੈਣਾ ਚਾਹੀਦਾ ਗਾ।
ਜੀ, ਉਹ ਬਿਲਕੁਲ ਲੈਣਾ ਚਾਹੀਦਾ, ਪਰ ਇਲੈਕਸ਼ਨ ਕਮਿਸ਼ਨ ਲੈ ਨਹੀਂ ਰਹੀ ਨਾ। ਬੜੇ ਇੱਦਾਂ ਦੇ ਪਹਿਲਾਂ ਵੀ ਸਪੀਚ ਹੋ ਚੁੱਕੇ ਨੇ, ਕੱਲ੍ਹ ਪਰਸੋਂ ਦੋ ਤਿੰਨ ਦਿਨ ਪਹਿਲਾਂ ਪ੍ਰਧਾਨ ਮੰਤਰੀ ਜੀ ਨੇ ਵੀ ਸ਼ਰੇਆਮ ਮੁਸਲਮਾਨ ਟਾਰਗੇਟ ਕਰਕੇ ਇਹ ਗੱਲ ਕਹੀ ਹੈ। ਤਾਂ ਇਹ ਚੀਜ਼ਾਂ ਪੁਰਾਣੀਆਂ ਹੋ ਗਈਆਂ। ਆਪਾਂ ਲੋਕ ਬਹੁਤ ਸਿਆਣੇ ਹੋ ਗਏ ਨੇ, ਲੋਕ ਆਪੇ ਜਦੋਂ ਵੋਟ ਕਰਨਗੇ ਤਾਂ ਲੋਕਾਂ ਨੂੰ ਪਤਾ ਅਸੀਂ ਕਿਹਨੂੰ ਵੋਟ ਪਾਣੀ ਹੈ ਕਿਹਨੂੰ ਨਹੀਂ ਪਾਣੀ, ਤਾਂ ਉੱਥੇ ਦੇਖਿਆ ਜਾਏਗਾ ਤੁਸੀਂ ਕਿਹਦੀ ਕੈਂਪੇਨ ਕਰ ਰਹੇ ਹੋ ਕਿਹਦੀ ਨਹੀਂ ਕਰ ਰਹੇ, ਮੈਟਰ ਨਹੀਂ ਕਰਦਾ। ਤੇ ਲੋਕ ਜਿਹੜੇ ਵੀ ਬਿਆਨ ਤੁਸੀਂ ਦੇ ਰਹੇ ਹੋ ਉਹ ਲੋਕਾਂ ਨੂੰ ਯਾਦ ਰਹਿੰਦੇ ਨੇ ਅੱਜ ਦੀ ਡੇਟ 'ਚ। ਸੋਸ਼ਲ ਮੀਡੀਆ ਤੇ ਤਾਂ ਰੀਲਾਂ ਹੀ ਵਾਇਰਲ ਹੁੰਦੀਆਂ, ਉਹਨਾਂ ਦੇ ਤਾਂ ਆਪਦੇ ਪੇਜ ਤੇ ਪਾ ਰੱਖੀ ਹੈ ਗਾਣਾ ਲਾ ਕੇ ਪਿੱਛੇ ਵੀ ਬਹੁਤ ਵਧੀਆ ਕੰਮ ਕੀਤਾ ਤੁਸੀਂ।
ਹੂੰ ਹੂੰ ਤੁਸੀਂ ਆਪ ਦਾ ਦਿਖਾ ਰਹੇ ਹੋ, ਇਕੱਲਾ ਆਪ ਦਾ ਉਹ ਕਰ ਰਹੇ ਹੋ, ਜਾਂ ਤਾਂ ਫਿਰ ਤੁਸੀਂ ਕਿਸਾਨਾਂ ਦਿਖਾਓ ਨਾ ਕਿੱਥੇ ਉਹਨਾਂ ਨੇ baba sahib ਬਾਰੇ ਗਲਤ ਬੋਲਿਆ, ਕਿੱਥੇ ਉਹਨਾਂ ਨੇ ਦਲਿਤ ਭਾਈਚਾਰੇ ਨੂੰ ਗਲਤ ਬੋਲਿਆ ਗਾ, ਦਿਖਾਓ ਤੁਸੀਂ ਕਿੱਥੇ ਉਹ ਕੀਤਾ ਗਾ।
ਨਾ ਕਿੱਥੇ ਗਿਆ ਇਹ? ਇਹ ਰਾਜਦੀਪ, ਸੋਸ਼ਲ ਮੀਡੀਆ ਨੂੰ ਟਾਰਗੇਟ, ਮਤਲਬ ਸਭ ਕੁਝ ਸੋਸ਼ਲ ਮੀਡੀਆ ਤੇ ਦਿਖਦਾ ਹੈ, ਜੋ ਜੋ ਇਹ ਕਰ ਰਹੇ ਨੇ, ਜੋ ਜੋ ਚੀਜ਼ਾਂ ਹੋ ਰਹੀਆਂ ਦੇਸ਼ 'ਚ, ਸਭ ਨੂੰ ਦਿਖਦਾ ਹੈ।
ਹੂੰ ਹੂੰ
ਕਿੰਨੀ ਕੁ ਦੇਰ ਤੁਸੀਂ, ਉਹ ਕਹਿੰਦੇ ਆ ਨਾ ਵੀ ਜਦੋਂ ਘੜਾ ਭਰ ਜੇ ਤਾਂ ਫਿਰ ਡੁੱਲਦਾ ਹੀ ਹੈ ਬਾਹਰ, ਹੱਲ ਹੈ ਨਹੀਂ ਕੋਈ। ਐਤਕੀ ਦੇਖਦੇ ਹਾਂ ਕੀ ਬਣਦਾ ਇਲੈਕਸ਼ਨਾਂ 'ਚ, ਪਰ ਲੀਡਰਾਂ ਨੂੰ ਵੀ ਇਹ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਬਿਆਨ ਨਾ ਦਿਓ ਤਾਂ ਕਿ ਕੱਲ੍ਹ ਨੂੰ ਲੋਕ ਤੁਹਾਨੂੰ ਮਾਫ ਨਾ ਕਰ ਸਕਣ।
ਜੀ।